ਹੈ ਸਟੇਜ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਪਿੰਡ ਨੋਖਰਵਾਲ, ਰਾਣੀਪੁਰਾ, ਨਡਾਲਾ ਦੇ ਗੀਜ਼ਰਾਂ ਦੀ ਸੇਵਾ ਕੀਤੀ ਹੈ, ਉਹਨਾਂ ਦੀ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਇੱਕ ਜ਼ਰੂਰੀ ਸੂਚਨਾ ਹੈ ਕਿ ਲੁਧਿਆਣੇ ਤੋਂ ਕੰਬਲ ਸ਼ਾਲ ਲੈ ਕੇ ਇੱਥੇ ਇੱਕ ਛੋਟਾ ਹਾਥੀ ਲੈ ਕੇ ਸਾਥੀ ਆਏ ਹੈ, ਉਹ ਖਰਾਬ ਹੋ ਗਿਆ ਹੈ। ਜੇ ਕੋਈ ਵੀਰ ਮਕੈਨਿਕ ਹੋਵੇ ਤਾਂ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ। ਇਹ ਛੋਟਾ ਹਾਥੀ ਕੇ ਐਫ ਸੀ ਮਾਲ ਦੇ ਕੋਲ ਖੜਾ ਹੈ ਤਾਂ ਕਿ ਉਹਦੀ ਜਿਹੜੀ ਤਿਆਰੀ ਕੀਤੀ ਜਾ ਸਕੇ। ਇਹਦੇ ਨਾਲ ਹੀ ਦੋ ਜ਼ਰੂਰੀ ਸੂਚਨਾਵਾਂ ਹੋਰ ਹੈ ਕਿ ਸਟੇਜ ਦੇ ਉੱਪਰ ਜਿਹੜੀਆਂ ਜਥੇਬੰਦੀਆਂ ਦੀ ਅੱਜ ਸਟੇਜ ਸੰਚਾਲਕ ਦੀ ਡਿਊਟੀ ਹੈ, ਉਹਨਾਂ ਦੇ ਵਲੰਟੀਅਰਾਂ ਤੋਂ ਇਲਾਵਾ ਦੂਸਰੇ ਉੱਪਰ ਆਉਣ ਦੀ ਕਿਰਪਾਲਤਾ ਨਾ ਕਰਨ ਤਾਂ ਕਿ ਸਟੇਜ ਤੇ ਰਸ਼ ਨਾ ਪਵੇ। ਇੱਕ ਜ਼ਰੂਰੀ ਸੂਚਨਾ ਹੈ ਕਿ ਜਿਹੜੇ ਬੁਲਾਰੇ ਨੇ ਜਥੇਬੰਦੀਆਂ ਵੱਲੋਂ ਬੋਲਣਾ ਹੈ, ਉਹਨਾਂ ਵਾਸਤੇ ਜ਼ਰੂਰੀ ਹੈ ਕਿ ਉਹ ਆਪਣਾ ਪ੍ਰਧਾਨ ਤੇ ਸੈਕਟਰੀ ਦੇ ਕੋਲੋਂ ਲਿਖਾ ਕੇ ਆਪਣੀ ਸਲਿੱਪ ਦੇਣ ਕਿ ਅੱਜ ਦੇ ਦਿਨ ਸਾਡਾ ਆਹ ਬੁਲਾਰਾ ਜਿਹੜਾ ਉਹ ਤੁਹਾਡੇ ਨਾਲ ਅੱਜ ਆਪਣੇ ਵਿਚਾਰ ਸਾਂਝੇ ਕਰੂ। ਕਈ ਵਾਰੀ ਦੂਸਰੇ ਸਾਥੀ ਆ ਜਾਂਦੇ ਤੇ ਵੱਡੇ ਆਗੂਆਂ ਨੂੰ ਮੁੜ ਕੇ ਬੋਲਣ 'ਚ ਮੁਸ਼ਕਲ ਆਉਂਦੀ ਆ। ਇਸ ਕਰਕੇ ਸੰਚਾਲਕ ਕਮੇਟੀ ਨੇ ਤੈਅ ਕੀਤਾ ਕਿ ਜਿਹੜੇ ਸੂਬਾਈ ਆਗੂ ਆ, ਉਹਨਾਂ ਦੇ ਸਾਈਨਾਂ ਤੋਂ ਬਿਨਾਂ ਕਿਸੇ ਬੁਲਾਰੇ ਨੂੰ ਸੂਬੇ ਵੱਲੋਂ ਟਾਈਮ ਨਹੀਂ ਦਿੱਤਾ ਜਾਊਗਾ।
ਡਾਕਟਰ ਦਰਸ਼ਨਪਾਲ ਤੋਂ ਅਗਲੇ ਬੁਲਾਰੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਭਾਰਤੀ ਕਿਸਾਨ ਪੰਜਾਬ ਤਿਆਰ ਰਹਿਣ ਜੀ।
ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਅਤੇ ਪੰਡਾਲ ਦੇ ਵਿੱਚ ਬਿਰਾਜਮਾਨ ਬਹੁਤ ਹੀ ਦੂਰੋਂ ਦੂਰੋਂ ਆਏ ਕਿਸਾਨ, ਮਿਹਨਤਕਸ਼ ਭੈਣੋ ਤੇ ਭਰਾਵੋ, ਕੱਲ ਪਰਸੋਂ ਤੁਸੀਂ ਬਿਆਨ ਪੜਿਆ ਹੋਣਾ ਨਰਿੰਦਰ ਮੋਦੀ ਜੀ ਦਾ। ਉਹਨਾਂ ਨੇ ਕਿਹਾ ਕਿ ਮੈਂ ਦੋਨੇ ਹੱਥ ਜੋੜ ਕੇ, ਸਿਰ ਨੀਵਾਂ ਕਰਕੇ, ਬਹੁਤ ਹੀ ਆਪਣੇ ਆਪ ਨੂੰ ਨਿਰਮਾਣਤਾ ਦੇ ਨਾਲ ਤੁਹਾਡੇ ਸਾਹਮਣੇ ਕਹਿ ਰਿਹਾ ਕਿ ਜਿਹੜੇ ਕਾਨੂੰਨ ਅਸੀਂ ਬਣਾਏ ਨੇ, ਇਹਨਾਂ ਕਾਨੂੰਨਾਂ ਦੇ ਬਾਰੇ ਜੇ ਤੁਹਾਨੂੰ ਕੋਈ ਠੇਸ ਪਹੁੰਚੀ ਹੈ ਤਾਂ ਮਹਿਸੂਸ ਕਰਦੇ ਹੋਏ ਨਾਲ ਮੈਂ ਇਹ ਕਹਿਣਾ ਚਾਹੁੰਦਾ, ਅਗਲੇ ਹੀ ਪਲ ਉਹ ਬਦਲ ਜਾਂਦੇ ਨੇ ਮੋਦੀ ਜੀ, ਕਿ ਉਹ ਕਾਨੂੰਨਾਂ ਦੀ ਪੂਰੀ ਵਿਆਖਿਆ ਦੇਣ ਲੱਗਦੇ ਨੇ। ਇਸੇ ਤਰ੍ਹਾਂ ਸਤਾਰਾਂ ਤਰੀਕ ਨੂੰ ਦੇਸ਼ ਦੇ ਖੇਤੀ ਮੰਤਰੀ ਨੇ ਇੱਕ ਅੱਠ ਸਫ਼ਿਆਂ ਦੀ ਚਿੱਠੀ ਕੱਢੀ ਹੈ। ਉਹ ਅੱਠ ਸਫ਼ਿਆਂ ਦੀ ਚਿੱਠੀ ਦੇ ਵਿੱਚ ਹੀ ਉਹੀ ਕੁਝ ਕਹਿੰਦੇ ਨੇ ਜੋ ਸਾਡੇ ਨਾਲ ਉਹ ਸਾਰੀਆਂ ਮੀਟਿੰਗਾਂ 'ਚ ਕਹਿੰਦੇ ਰਹੇ ਨੇ। ਭਰਾਵੋ, ਉਹਨਾਂ ਨੇ ਪੁਆਇੰਟ ਕੱਢ ਕੇ ਲਿਖੇ ਨੇ ਉਸ ਚਿੱਠੀ ਦੇ ਅੰਦਰ ਕਿ ਕਿਸਾਨ ਕਹਿੰਦੇ ਨੇ ਕਿ ਮੰਡੀ ਖਤਮ ਹੋ ਜੂਗੀ, ਕਿਸਾਨ ਕਹਿੰਦੇ ਨੇ ਘੱਟੋ ਘੱਟ ਸਮਰਥਨ ਮੁੱਲ ਖਤਮ ਹੋ ਜੂਗਾ, ਇਹ ਝੂਠ ਹੈ। ਕਿਸਾਨ ਕਹਿੰਦੇ ਨੇ ਕਿ ਠੇਕਾ ਖੇਤੀ ਵਿੱਚ ਜ਼ਮੀਨ ਚਲੇ ਜਾਊਗੀ ਕਿਸਾਨ ਦੀ, ਇਹ ਝੂਠ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਮੰਨ ਲਓ ਮੈਂ ਕਿਸੇ ਸ਼ਖਸ ਨੂੰ ਕਹਿਣਾ ਵੀ ਤੈਨੂੰ ਕੈਂਸਰ ਦੀ ਬਿਮਾਰੀ ਹੋ ਰਹੀ ਹੈ, ਤੈਨੂੰ ਇਹ ਦੱਸ, ਤੈਨੂੰ ਹੱਡੀ ਦਾ ਕੈਂਸਰ ਚਾਹੀਦਾ, ਤੈਨੂੰ ਬਾਂਹ ਦਾ ਕੈਂਸਰ ਚਾਹੀਦਾ ਜਾਂ ਦਿਮਾਗ ਦਾ ਕੈਂਸਰ ਚਾਹੀਦਾ? ਨਾਲ ਮੈਂ ਕਹਿ ਦਿੰਦਾ, ਹੁਣ ਕੈਂਸਰ ਦੀ ਬਿਮਾਰੀ ਤਾਂ ਤੇਰੀ ਹੋ ਗਈ, ਇਹਨੂੰ ਮੈਂ ਐਕਸ ਬਿਜਲੀਆਂ ਲਾ ਕੇ ਥੋੜਾ ਠੀਕ ਕਰ ਦਿੰਦਾ, ਇਹਨੂੰ ਮੈਂ ਕੀਮੋਥੈਰੇਪੀ ਨਾਲ ਠੀਕ ਕਰ ਦਿੰਦਾ। ਅਸਲ ਇਹ ਕਾਨੂੰਨ ਨੇ ਜਿਹੜੇ ਇਹ ਕਿਸਾਨ ਲਈ ਇੱਕ ਕੈਂਸਰ ਦੀ ਬਿਮਾਰੀ ਲਾ ਕੇ ਹੁਣ ਇਹ ਕਹਿੰਦੇ ਨੇ ਵੀ ਅਸੀਂ ਬਿਜਲੀਆਂ ਲਾ ਦਿੰਨੇ ਆ, ਅਸੀਂ ਟੀਕੇ ਲਾ ਕੇ ਠੀਕ ਕਰ ਦਿੰਨੇ ਆ, ਅਸੀਂ ਦਵਾਈਆਂ ਨਾਲ ਠੀਕ ਕਰ ਦਿੰਨੇ ਆ, ਜਦੋਂ ਕਿ ਕੈਂਸਰ ਕਦੇ ਠੀਕ ਨਹੀਂ ਹੋਇਆ ਪੂਰਾ। ਇਸ ਕਰਕੇ ਇਹਨੂੰ ਸਾਦੀ ਭਾਸ਼ਾ 'ਚ ਮੈਂ ਕਹਿਣਾ ਚਾਹੁੰਦਾ ਕਿ ਪਹਿਲਾਂ ਤਾਂ ਕਹਿੰਦੇ ਅਸੀਂ ਖੇਤੀ ਮੰਡੀ, ਪ੍ਰਾਈਵੇਟ ਮੰਡੀ ਆ, ਸਰਕਾਰੀ ਮੰਡੀ ਹੈ, ਬਾਹਰ ਪ੍ਰਾਈਵੇਟ ਮੰਡੀ ਲੈ ਕੇ ਆਉਨੇ ਆ। ਪ੍ਰਾਈਵੇਟ ਮੰਡੀ ਲੈ ਕੇ ਆਵਾਂਗੇ, ਪਰ ਇਸ ਪ੍ਰਾਈਵੇਟ ਮੰਡੀ ਦੇ ਵਿੱਚ ਅਸੀਂ ਥੋੜੀਆਂ ਜੀਆਂ ਉਹ ਲਾ ਦਿੰਦੇ ਆ, ਕੁਝ ਕਾਨੂੰਨ ਬਣਾ ਦਿੰਦੇ ਆ ਇਹਦਾ, ਅਸੀਂ ਥੋੜਾ ਜਿਹਾ ਟੈਕਸ ਲਵਾ ਦਿੰਦੇ ਆ। ਅਸੀਂ ਕਹਿੰਦੇ ਕਿ ਤੁਸੀਂ ਪ੍ਰਾਈਵੇਟ ਮੰਡੀ ਲੈ ਕੇ ਕਿਉਂ ਆਉਂਦੇ ਹੋ? ਜਿਹੜੀ ਸਾਡੀ ਸਰਕਾਰੀ ਮੰਡੀ ਹੈ, ਇਹਦੀਆਂ ਘਾਟਾਂ ਨੂੰ ਦੂਰ ਕਰੋ, ਇਹਦੀਆਂ ਕਮੀਆਂ ਨੂੰ ਦੂਰ ਕਰੋ, ਇਹਦੀ ਭ੍ਰਿਸ਼ਟਾਚਾਰੀ ਨੂੰ ਦੂਰ ਕਰੋ, ਇਹਦੀ ਅਫਸਰਸ਼ਾਹੀ ਨੂੰ ਦੂਰ ਕਰੋ। ਦੂਜਾ ਇਹੀ ਠੇਕਾ ਖੇਤੀ ਬਾਰੇ ਆ ਵੀ ਠੇਕੇਦਾਰ ਵੱਡੇ ਵੱਡੇ ਆਉਣਗੇ, ਕਾਰਪੋਰੇਟ ਘਰਾਣੇ ਆਉਣਗੇ, ਉਹ ਜਦੋਂ ਆਉਣਗੇ ਤਾਂ ਉਹਨਾਂ ਤੇ ਅਸੀਂ ਥੋੜ੍ਹੀਆਂ ਜਿਹੀਆਂ ਰਿਸਟ੍ਰਿਕਸ਼ਨਾਂ ਲਾ ਦਿੰਨੇ ਆ। ਕਿਉਂ ਬਈ ਤੁਸੀਂ ਉਹਨਾਂ ਨੂੰ ਲੈ ਕੇ ਕਿਉਂ ਆਉਂਦੇ ਹੋ ਜਦ ਅਸੀਂ ਮੰਗਦੇ ਨਹੀਂ? ਸਾਡੇ ਸੱਠ ਸੱਤਰ ਪਰਸੈਂਟ ਕਿਸਾਨਾਂ ਦਾ ਖੇਤੀਬਾੜੀ ਇੱਕ ਧੰਦਾ ਹੈ, ਉਹ ਰੁਜ਼ਗਾਰ ਦਾ ਸਾਡਾ ਇੱਕ ਸਾਧਨ ਹੈ, ਉਹਦੇ ਤੇ ਸਾਡੇ ਪੂਰਾ ਪਰਿਵਾਰ ਪਲਦਾ, ਸਾਡੇ ਬੱਚਿਆਂ ਨੂੰ ਉਹਦੇ ਤੇ ਕੰਮ ਮਿਲਦਾ। ਤੁਸੀਂ ਉਹਦੀ ਜਗ੍ਹਾ ਤੇ ਵੱਡੇ ਘਰਾਣਿਆਂ ਨੂੰ ਸਾਡੀ ਜ਼ਮੀਨ ਦੇ ਕੇ ਉਹਨਾਂ ਦੇ ਸਾਧਨਾਂ ਰਾਹੀਂ, ਉਹਨਾਂ ਦੀ ਪੂੰਜੀ ਰਾਹੀਂ ਉਹ ਖੇਤੀ ਕਰਾਉਣਾ ਚਾਹੁੰਦੇ ਹੋ, ਕਿਉਂ? ਇਹਦੇ ਕੋਈ ਜਵਾਬ ਨਹੀਂ ਹੈਗੇ। ਪਰ ਉਹਨਾਂ ਦਾ ਕਹਿਣਾ ਕਿ ਇਹਦੇ ਨਾਲ ਜੀ ਕਿਸਾਨ ਤਰੱਕੀ ਕਰੂਗਾ, ਇਹਦੇ ਨਾਲ ਮੰਡੀ ਦੇ ਵਿੱਚ ਮੁਕਾਬਲਾ ਹੋਊਗਾ। ਮੈਨੂੰ ਇਹ ਦੱਸੋ, ਮੈਂ ਗੱਲ ਬੜੀ ਸਪਸ਼ਟ ਕਰਨੀ ਚਾਹੁੰਦਾ ਇਹ ਵੀ ਕਿਹੜਾ ਕਿਸਾਨ ਹੈ ਜਿਹੜਾ ਉਹ ਬਿਹਾਰ ਤੋਂ ਆ ਕੇ ਪੰਜਾਬ ਦੇ ਵਿੱਚ ਆਪਣਾ ਝੋਨਾ ਵੇਚਦਾ? ਉਹ ਕਿਸਾਨ ਨਹੀਂ ਵੇਚਦਾ, ਉਹ ਵਪਾਰੀ ਲੈ ਕੇ ਆਉਂਦੇ ਨੇ। ਨਾਲ ਦੀ ਨਾਲ ਇਹਨਾਂ ਕਾਨੂੰਨਾਂ ਬਾਰੇ ਇਹਨਾਂ ਕੋਲੋਂ ਇਹ ਜਵਾਬ ਮੰਗਣਾ ਚਾਹੀਦਾ ਵੀ ਕਿਹੜੇ ਵਿਧਾਨ ਨੇ ਤੁਹਾਨੂੰ ਇਜਾਜ਼ਤ ਦਿੱਤੀ? ਇਹ ਤੁਸੀਂ ਵਿਧਾਨ ਦੀ ਉਲੰਘਣਾ ਕਰਕੇ ਕਾਨੂੰਨ ਬਣਾਏ ਨੇ। ਸੋ ਭਰਾਵੋ, ਇਹ ਜਿਹੜਾ ਪਰਸੋਂ ਮੋਦੀ ਸਾਹਿਬ ਨੇ ਵੱਡਾ ਬਿਆਨ ਦਿੱਤਾ ਮੱਧ ਪ੍ਰਦੇਸ਼ ਦੇ ਵਿੱਚ ਤੇ ਨਾਲ ਅੱਠ ਸਫ਼ਿਆਂ ਦੀ ਜਿਹੜੀ ਚਿੱਠੀ ਜਾਰੀ ਕੀਤੀ ਹੈ, ਇਹਨੂੰ ਗੌਰ ਨਾਲ ਪੜ੍ਹ ਲਿਓ। ਸਾਰੇ ਮੁਲਕ ਦੇ ਵਿੱਚ ਆਪਣੀਆਂ ਜਥੇਬੰਦੀਆਂ ਨੇ ਇਹਨਾਂ ਦਾ ਲਿਖਤੀ ਜਵਾਬ ਦੇਤਾ, ਆਪਣੇ I T cell ਰਾਹੀਂ ਵੱਖੋ ਵੱਖ ਆਗੂਆਂ ਨੇ ਇਹਨਾਂ ਦਾ ਜਵਾਬ ਦੇਤਾ। ਹਰ ਚੀਜ਼ ਦਾ ਆਪਾਂ ਜਵਾਬ ਦੇ ਰਹੇ ਹਾਂ।
ਇਹਨਾਂ ਨੂੰ ਸਾਫ਼ ਲਿਖ ਕੇ ਭੇਜਿਆ ਆਪਣੇ ਦੇਸ਼ ਦੇ ਦਸ ਬੁੱਧੀਜੀਵੀਆਂ ਨੇ ਕਿ ਕਿਉਂ ਇਹ ਕਾਨੂੰਨ ਖਾਰਜ ਹੋਣੇ ਚਾਹੀਦੇ ਨੇ। ਸਾਰੇ ਦੇਸ਼ ਦੇ ਬੁੱਧੀਜੀਵੀ ਇਸ ਤੇ ਲੱਗੇ ਹੋਏ ਨੇ। ਸੋ ਇਸ ਹਾਲਤ ਦੇ ਵਿੱਚ ਜਦੋਂ ਆਪਾਂ ਲਗਾਤਾਰ ਲੜਾਈ ਲੜ ਰਹੇ ਹਾਂ, ਇਹਨਾਂ ਨੇ ਚਮਚੇ ਨੇ ਸੁਪਰੀਮ ਕੋਰਟ 'ਚ ਕੇਸ ਪਾਇਆ। ਸੁਪਰੀਮ ਕੋਰਟ ਪਹਿਲਾਂ ਮੇਰੇ ਤੋਂ ਵਕੀਲ ਸਾਹਿਬ ਦੱਸ ਕੇ ਗਏ ਨੇ ਔਰ ਮੈਂ ਅਪੀਲ ਕਰਨੀ ਚਾਹੁੰਦਾ, ਸੁਪਰੀਮ ਕੋਰਟ ਦੇ ਫੈਸਲੇ ਦਾ ਪਹਿਲਾ ਜਿਹੜਾ ਹਿੱਸਾ ਹੈ ਉਹਦੇ ਵਿੱਚ ਉਹਨਾਂ ਦਾ ਇਹ ਕਹਿਣਾ ਮਾਨਯੋਗ ਜੱਜ ਦਾ ਕਿ ਕਿਸਾਨਾਂ ਨੇ ਆ ਕੇ ਸੜਕ ਰਸਤਾ ਨਹੀਂ ਰੋਕਿਆ, ਉਹ ਜਾਣਾ ਚਾਹੁੰਦੇ ਸੀ ਰਾਮਲੀਲਾ ਗਰਾਊਂਡ, ਤੁਸੀਂ ਉਹਨਾਂ ਨੂੰ ਰੋਕਤਾ, ਨੰਬਰ ਇੱਕ। ਨੰਬਰ ਦੋ, ਕਿਸਾਨਾਂ ਦਾ ਜਮਹੂਰੀ ਹੱਕ ਹੈ, ਉਹਨਾਂ ਨੇ ਆਪਣੇ ਮੰਗਾਂ ਵਾਸਤੇ ਸੰਘਰਸ਼ ਕਰਨਾ, ਪ੍ਰੋਟੈਸਟ ਕਰਨਾ ਉਹਨਾਂ ਦਾ ਜਮਹੂਰੀ ਹੱਕ ਹੈ, ਉਹ ਬੈਠੇ ਨੇ। ਉਹਨਾਂ ਨੇ ਕਿਹਾ ਸੀ ਕਿ ਇਹਨਾਂ ਨੂੰ ਖਦੇੜ ਦਿਓ ਇੱਥੋਂ, ਲੋਕਾਂ ਨੂੰ ਬਹੁਤ ਅਸੁਵਿਧਾ ਹੁੰਦੀ ਹੈ, ਲੇਕਿਨ ਸੁਪਰੀਮ ਕੋਰਟ ਨੇ ਕਿਹਾ ਨਹੀਂ, ਇਹ ਬੈਠੇ ਨੇ, ਇਹ ਉਦੋਂ ਤੱਕ ਬੈਠੇ ਰਹਿਣਗੇ ਜਦੋਂ ਤੱਕ ਕੋਈ ਹਿੰਸਾ ਨਹੀਂ ਹੁੰਦੀ। ਸਰਕਾਰ ਨੂੰ ਵੀ ਕਿਹਾ ਵੀ ਤੁਹਾਨੂੰ ਵੀ ਕੋਈ ਅਧਿਕਾਰ ਨਹੀਂ ਹੈ ਕਿ ਹਿੰਸਾ ਕਰਕੇ ਇਹਨਾਂ ਨੂੰ ਉਠਾਓ। ਸੋ ਮੈਂ ਉਸ ਫੈਸਲੇ ਦੇ ਆਧਾਰ ਦੇ ਉੱਤੇ ਇੱਥੇ ਸਾਰੇ ਹੀ ਸ਼ਾਮਲ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਆਪਣੀਆਂ ਚਾਰ ਸੌ ਤੋਂ ਉੱਪਰ ਜਥੇਬੰਦੀਆਂ ਵੱਲੋਂ ਕਿ ਇਹ ਜਿਹੜਾ ਆਰਡਰ ਆਪਾਂ ਨੇ ਬਣਾਇਆ ਹੋਇਆ, ਇਹ ਜਿਹੜਾ ਆਪਾਂ ਨੇ ਅੱਜ ਸਿਸਟਮ ਬਣਾਇਆ ਹੋਇਆ ਸ਼ਾਂਤਮਈ, ਇਹਨੂੰ ਐਵੇਂ ਹੀ ਕਾਇਮ ਰੱਖੋ। ਮਾੜੀ ਜਿਹੀ ਗੱਲ ਵੀ ਅਗਰ ਹੋਊਗੀ, ਸੁਪਰੀਮ ਕੋਰਟ ਸਾਰਾ ਚਲੇ ਗਿਆ ਛੁੱਟੀ ਤੇ, ਜਿਹੜਾ ਵਕੇਸ਼ਨ ਬੈਂਚ ਹੈ ਉਹਨੂੰ ਬੁਲਾਉਣ ਦਾ ਬਹਾਨਾ ਨਾ ਮਿਲੇ ਇਹਨਾਂ ਨੂੰ। ਕੋਈ ਵੀ ਕਾਰਵਾਈ ਸਾਡੇ ਵੱਲੋਂ ਇਹੋ ਜਿਹੀ ਨਾ ਹੋਵੇ ਜਿਹਦੇ ਵਿੱਚ ਜਿਹੜੇ ਆਮ ਜੱਜ ਨੇ ਕੱਲ੍ਹ ਨੂੰ ਸਾਡੇ ਖਿਲਾਫ ਕੋਈ ਇਹ ਫੈਸਲਾ ਲੈਣ। ਸੋ ਜਿਵੇਂ ਬੈਠੇ ਆ ਐਵੇਂ ਬੈਠੇ ਰਹਿਣਾ ਆਪਾਂ, ਸ਼ਾਂਤੀ ਬਣਾਈ ਰੱਖਣੀ ਹੈ। ਬਲਕਿ ਇਹਦੇ ਤੋਂ ਵੀ ਅੱਗੇ ਅਸੀਂ ਇਜ਼ਹਾਰ ਕਰਨਾ ਕਿ ਕਿਵੇਂ ਸਾਡੇ ਕਿਸਾਨ ਮਨੁੱਖਤਾਵਾਦੀ ਨੇ, ਸਮਾਜ ਪੱਖੀ ਨੇ, ਕਿਵੇਂ ਗਰੀਬਾਂ ਦੀ ਸਹਿਯੋਗ ਕਰਦੇ ਨੇ, ਕਿਵੇਂ ਨਿਮਾਣਿਆਂ ਦੇ ਹੱਕ 'ਚ ਖੜਦੇ ਨੇ। ਇਹ ਸਾਰਾ ਜਿਹੜਾ ਸਿੰਘੂ ਬਾਰਡਰ ਨਹੀਂ, ਸਾਰੇ ਮੋਰਚਿਆਂ ਤੇ ਪਤਾ ਲੱਗ ਰਿਹਾ। ਇਸ ਲਈ ਭਰਾਵੋ ਤੇ ਭੈਣੋ, ਮੈਂ ਤੁਹਾਨੂੰ ਇਹ ਗੱਲ ਬਾਰ-ਬਾਰ ਇਹ ਕਹਿੰਦੇ ਹਾਂ, ਅਸੀਂ ਸਾਰੇ ਬੁਲਾਰੇ ਕਹਿੰਦੇ ਹਾਂ, ਕੇਂਦਰ ਸਰਕਾਰ ਝੂਠ ਬੋਲਦੀ ਹੈ, ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਸੇਵਾ ਕਰਨੀ ਚਾਹੁੰਦੀ ਹੈ। ਕੇਂਦਰ ਸਰਕਾਰ ਨੇ ਠਾਣ ਲਿਆ ਹੋਇਆ ਕਿ ਕਿਸਾਨਾਂ ਨੂੰ ਥਕਾ ਦਈਏ, ਅਕਾ ਦਈਏ, ਇਹਨਾਂ 'ਚ ਫੁੱਟ ਪਾ ਦਈਏ। ਰੋਜ਼ ਕੋਈ ਨਾ ਕੋਈ ਬਿਆਨ ਦਿੰਦੇ ਨੇ, ਰੋਜ਼ ਕੋਈ ਨਾ ਕੋਈ ਇਸ ਕਿਸਮ ਦੀ ਛੁਰਲੀ ਛੱਡਦੇ ਨੇ। ਕਦੇ ਮੀਡੀਆ ਤੋਂ ਆ ਜਾਂਦਾ, ਫਲਾਣੇ ਕਿਸਾਨ ਜੀ ਜਾ ਰਹੇ ਨੇ ਸਰਕਾਰ ਨੂੰ ਮਿਲਣ ਲਈ, ਫਲਾਣੇ ਕਿਸਾਨਾਂ ਨੇ ਕਿਹਾ ਕਿ ਸਰਕਾਰ ਨਾਲ ਮੀਟਿੰਗ ਹੋਊਗੀ। ਇਸ ਕਿਸਮ ਦੀਆਂ ਅਫਵਾਹਾਂ ਨੇ ਜਿਹੜੀਆਂ, ਉਹ ਗੋਦੀ ਮੀਡੀਆ, ਗੋਦੀ ਮੀਡੀਆ ਹੁੰਦਾ ਜਿਹੜਾ ਸਰਕਾਰ ਦੀ ਗੋਦੀ ਚੜਿਆ ਹੋਇਆ। ਗੋਦੀ ਮੀਡੀਆ ਦਾ ਮੂੰਹ ਤੋੜ ਜਵਾਬ ਦੇਣ ਲਈ ਆਪਾਂ ਨੇ I T C L ਤਿਆਰ ਕੀਤਾ। ਆਪਣੇ ਵੱਲੋਂ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਸੁਨੇਹੇ ਦੁਨੀਆ 'ਚ ਜਾ ਰਹੇ ਨੇ, ਹਰ ਜਗ੍ਹਾ ਤੇ, ਫੇਸਬੁੱਕ ਤੇ, ਟਵਿੱਟਰ ਤੇ, ਸਨੈਪਚੈਟ ਤੇ, WhatsApp ਵਗੈਰਾ ਤੇ। ਸੋ ਜਦੋਂ ਇਹ ਸੁਨੇਹੇ ਜਾ ਰਹੇ ਨੇ, ਉਦੋਂ ਮੇਰੀ ਤੁਹਾਨੂੰ ਅਪੀਲ ਹੈ ਕਿ ਡਟੇ ਰਹੋ। ਸਿਆਲ ਆ ਗਿਆ ਬਹੁਤ ਜ਼ਿਆਦਾ, ਆਪਣੀ ਸੇਵਾ ਕਰਨ ਵਾਲਿਆਂ ਦਾ ਕੋਈ ਘਾਟਾ ਨਹੀਂ। ਗਰਮ ਕੱਪੜੇ ਲੋਕ ਲੈ ਕੇ ਆ ਰਹੇ ਨੇ, ਬਹੁਤ ਚੀਜ਼ਾਂ ਇੱਥੇ ਖਾਣ ਨੂੰ ਲੋਕ ਦੇ ਕੇ ਜਾ ਰਹੇ ਨੇ। ਪਿੱਛੇ ਅਪੀਲ ਕਰਦਾ ਮੈਂ ਸਾਰੇ ਪੰਜਾਬੀ ਆਪਣੇ ਦਿੱਲੀ ਦੇ ਨਾਲ ਲੱਗਦੇ ਸੂਬਿਆਂ ਨੂੰ ਕਿ ਹਰ ਪਿੰਡ ਵਿੱਚੋਂ ਘੱਟੋ ਘੱਟ ਹਰ ਕਿਸਾਨ ਘਰ ਦਾ ਆਵੇ, ਹਰ ਪਿੰਡ ਚੋਂ ਦਸ ਨੌਜਵਾਨ, ਹਰ ਪਿੰਡ ਚੋਂ ਦਸ ਔਰਤਾਂ, ਹਰ ਪਿੰਡ ਚੋਂ ਦਸ ਖੇਤੀ ਮਜ਼ਦੂਰ ਨੇ ਜਿਹੜੇ ਉਹ ਵਹੀਰਾਂ ਕੱਤਣ ਪੰਜਾਬ ਦਿੱਲੀ ਵੱਲ। ਤੇ ਨਾਲ ਦੀ ਨਾਲ ਅੱਜ ਮੀਟਿੰਗ ਆ ਮਹੱਤਵਪੂਰਨ। ਇਸ ਮੀਟਿੰਗ ਦੇ ਵਿੱਚ ਅੱਜ ਆਪਾਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ, ਇਕੱਲੇ ਇੱਥੇ ਨਹੀਂ ਕੀਤੀ, ਸਾਰੀ ਦੁਨੀਆ ਤੇ ਦੇਸ਼ ਕੀਤੀ ਹੈ। ਇਹ ਸ਼ਰਧਾਂਜਲੀਆਂ ਦੇ ਨਾਲ ਨਾਲ ਅੱਜ ਫੈਸਲੇ ਨਵੇਂ ਕਰਾਂਗੇ, ਨਵੇਂ ਫੈਸਲਿਆਂ ਨੂੰ ਤੁਸੀਂ ਲਾਗੂ ਕਰਨਾ ਹੋਊਗਾ। ਇਹ ਫੈਸਲੇ ਪੂਰੀ ਦੁਨੀਆ ਤੇ, ਦੇਸ਼ ਤੇ ਪੰਜਾਬ 'ਚ ਸਾਰੇ ਜਗ੍ਹਾ ਲਾਗੂ ਕਰਨੇ ਹੋਣਗੇ। ਇਹ ਲਾਗੂ ਕਰਦੇ ਹੋਏ ਹੀ ਆਪਾਂ ਜਿੱਤ ਵੱਲ ਅੱਗੇ ਵਧਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਦਾ ਆਪਣਾ ਕੀਮਤੀ ਸਮਾਂ ਤੇ ਸੁਝਾਅ ਦੇਣ ਵਾਸਤੇ। ਹੁਣ ਮੈਂ ਬੇਨਤੀ ਕਰਦਾ ਹਾਂ ਸਰਦਾਰ ਡੱਲੇਵਾਲ ਸਾਹਿਬ ਨੂੰ, ਉਸ ਤੋਂ ਬਾਅਦ ਅਗਲੇ ਬੁਲਾਰੇ ਜਸਵੀਰ ਸਿੰਘ ਜੀ ਭਾਟੀ, ਭਾਰਤੀ ਕਿਸਾਨ ਯੂਨੀਅਨ ਹਰਿਆਣਾ ਤਿਆਰ ਰਹਿਣ ਜੀ।
ਪਰਮ ਸਤਿਕਾਰਯੋਗ ਮੇਰੇ ਬਹੁਤ ਹੀ ਪਿਆਰੇ ਵੱਖ-ਵੱਖ ਸਟੇਟਾਂ ਤੋਂ ਇੱਥੇ ਪਹੁੰਚੇ ਨੌਜਵਾਨ, ਬਜ਼ੁਰਗ, ਮੇਰੀਆਂ ਭੈਣਾਂ, ਮੇਰੇ ਛੋਟੇ-ਛੋਟੇ ਬੱਚੇ, ਬੱਚੀਆਂ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦਾ ਸਮਾਂ ਬੋਲਣ ਦੀ ਲੋੜ ਮੈਂ ਸਮਝਦਾ ਨਹੀਂ, ਕਿਉਂਕਿ ਡਾਕਟਰ ਸਾਹਿਬ ਸਾਰੀ ਕਹਾਣੀ ਤੁਹਾਡੇ ਸਾਹਮਣੇ ਰੱਖ ਗਏ ਹੈ। ਦੇਖੋ, ਮੈਂ ਤਾਂ ਇੱਕ ਦੋ ਗੱਲਾਂ ਇਹੀ ਕਰਨੀਆਂ ਕਿ ਸੁਪਰੀਮ ਕੋਰਟ ਦੇ ਫੈਸਲੇ ਬਾਰੇ ਡਾਕਟਰ ਸਾਹਿਬ ਨੇ ਦੱਸਿਆ, ਬਹੁਤ ਜ਼ਿਆਦਾ ਪੜ੍ਹੇ ਲਿਖੇ ਬੜੇ ਸਿਆਣੇ ਆਗੂ ਨੇ। ਉਸ ਤੋਂ ਪਹਿਲਾਂ ਭੰਗੂ ਸਾਹਿਬ ਦੱਸ ਕੇ ਗਏ ਹੈ। ਇਸ ਵੇਲੇ ਸਰਕਾਰ ਨੇ ਗੇਂਦ ਸਾਡੇ ਪਾਲੇ 'ਚ ਸਿੱਟੀ ਹੋਈ ਹੈ। ਕੀ ਕਿਹਾ ਹੈ ਕਿ ਜੇਕਰ ਕਿਸਾਨ ਕੋਈ ਹੋਰ ਅਜਿਹੀ ਹਰਕਤ ਕਰਨਗੇ ਤਾਂ ਫਿਰ ਇਹਨਾਂ ਦੇ ਉੱਤੇ ਕਾਰਵਾਈ ਕਰਨ ਬਾਰੇ ਸੋਚਿਆ ਜਾ ਸਕਦਾ, ਉਨੀ ਦੇਰ ਤੱਕ ਕੋਈ ਕਾਰਵਾਈ ਕਰਨ ਬਾਰੇ ਸੋਚਿਆ ਨਹੀਂ ਜਾ ਸਕਦਾ। ਇੱਥੋਂ ਤੱਕ ਫੈਸਲਾ ਸਾਡੇ ਹੱਕ 'ਚ ਆ ਭਾਵੇਂ, ਪਰ ਪਿਆਰਿਓ ਇੱਕ ਮੌਕਾ ਛੱਡ ਦਿੱਤਾ ਗਿਆ ਇਹਦੇ ਵਿੱਚ ਸਰਕਾਰ ਨੂੰ, ਪ੍ਰਸ਼ਾਸਨ ਨੂੰ ਤੁਹਾਡੇ ਵਿੱਚ ਬੰਦੇ ਇੰਟਰ ਕਰਵਾ ਕੇ ਇਸ ਅੰਦੋਲਨ ਨੂੰ ਕੋਈ ਹੋਰ ਹੋਰ ਰੂਪ ਦੇਣ ਦਾ ਯਤਨ ਕਰਨ, ਤਾਂ ਕਿ ਸਰਕਾਰ ਨੂੰ ਮੌਕਾ ਮਿਲ ਜੇ ਕਿਸੇ ਆਦਮੀ ਦੇ ਰਾਹੀਂ। ਜਿਵੇਂ ਪਹਿਲਾਂ ਵੀ ਜਿਹੜੀ ਪੀ I L ਪਾਈ ਹੈ, ਪਾਈ ਸਰਕਾਰ ਨੇ ਹੀ ਹੈ, ਲੇਕਿਨ ਪਵਾਈ ਗਈ ਆ ਕਿਸੇ ਬੰਦੇ ਤੋਂ। ਫਿਰ ਇੱਕ ਹੋਰ ਨਵੀਂ ਪੀ I L ਦਾ ਇੱਕ ਹੋਰ ਨਵੀਂ ਐਪਲੀਕੇਸ਼ਨ ਜਾਵੇ, ਉਸ ਐਪਲੀਕੇਸ਼ਨ ਦੇ ਉੱਤੇ ਇਹ ਗੱਲ ਆਵੇ ਕਿ ਸਰਕਾਰ ਨੂੰ ਮਜਬੂਰੀ ਵਸ ਅੱਜ ਸੁਪਰੀਮ ਕੋਰਟ ਨੂੰ ਸਟੈਪ ਲੈਣਾ ਪੈ ਰਿਹਾ ਹੈ ਕਿ ਕਿਸਾਨਾਂ ਨੇ ਉਦੋਂ ਵਧਵੇਂ ਐਕਸ਼ਨ ਕੀਤੇ ਨੇ, ਗਲਤ ਕੰਮ ਕੀਤੇ ਨੇ, ਹਾਲਾਤ ਵਿਗਾੜ ਰਹੇ ਨੇ, ਇਸ ਕਰਕੇ ਇਹਨਾਂ ਨੂੰ ਇੱਥੋਂ ਉਠਾਉਣਾ ਜ਼ਰੂਰੀ ਬਣਦਾ ਹੈ। ਸੋ ਇਹ ਗੱਲਾਂ ਸਾਨੂੰ ਬੜੀਆਂ ਧਿਆਨ ਦੇ ਵਿੱਚ ਰੱਖਣੀਆਂ ਪੈਣੀਆਂ। ਅਸੀਂ ਪਹਿਲਾਂ ਤੋਂ ਇਹ ਗੱਲ ਕਹਿੰਦੇ ਆ ਰਹੇ ਹਾਂ ਮੇਰੇ ਮਿੱਤਰੋ, ਸ਼ਾਂਤੀ ਨੇ ਜਿੱਤਣਾ ਹੈ, ਹਮੇਸ਼ਾ ਸ਼ਾਂਤੀ ਨੇ ਜਿੱਤਣਾ ਹੈ। ਇਹਦੇ ਵਿੱਚ ਧਿਆਨ ਰੱਖਿਓ ਤੁਸੀਂ, ਇੱਕ ਇੱਕ ਵੀਰ ਨੇ ਧਿਆਨ ਰੱਖਣਾ ਕਿ ਮੈਂ ਖੜਾ ਹੈ ਤੇ ਆ ਮੇਰੇ ਨਾਲ ਕੌਣ ਖੜਾ ਹੈ, ਮੈਂ ਖੜਾ ਹੈ, ਇੱਧਰ ਮੇਰੇ ਨਾਲ ਕੌਣ ਖੜਾ ਹੈ, ਕਿਤੇ ਗਲਤ ਆਦਮੀ ਤਾਂ ਨਹੀਂ ਖੜਾ। ਇਹ ਜਿਹੜਾ ਮੈਨੂੰ ਸੁਝਾਅ ਦੇ ਰਿਹਾ ਹੈ ਉਹ ਕਿਤੇ ਗਲਤ ਸੁਝਾਅ ਤਾਂ ਨਹੀਂ ਦੇ ਰਿਹਾ। ਕਿਤੇ ਜਿਹੜਾ ਸਾਨੂੰ ਸਟੇਜ ਤੋਂ ਸੁਚੇਤ ਕੀਤਾ ਹੈ ਉਸ ਸਾਡੀ ਚੇਤਨਾ ਤੋਂ ਪਾਸੇ ਲਿਜਾ ਕੇ ਇਸ ਆਦਮੀ ਦਾ ਸੁਝਾਅ ਕਿਤੇ ਉਧਰ ਨੂੰ ਤਾਂ ਨਹੀਂ ਜਾ ਰਿਹਾ ਜਿਹੜਾ ਸਰਕਾਰ ਕਰਨਾ ਚਾਹੁੰਦੀ ਹੈ। ਇਹਨਾਂ ਗੱਲਾਂ ਦਾ ਧਿਆਨ ਨੌਜਵਾਨੋ ਤੁਸੀਂ ਧਿਆਨ ਦੇ ਵਿੱਚ ਲੈ ਕੇ ਪੂਰੀ ਗੰਭੀਰਤਾ ਦੇ ਨਾਲ ਇਹਦੇ ਤੇ ਵਿਚਾਰ ਕਰਨੀ ਆ ਆਪਦੇ ਦਿਮਾਗ ਦੇ ਨਾਲ ਤੇ ਬਿਲਕੁਲ ਸ਼ਾਂਤੀ ਬਣਾ ਕੇ ਰੱਖਣੀ ਹੈ। ਸਰਕਾਰ ਘਬਰਾ ਚੁੱਕੀ ਹੈ। ਮੈਂ ਅੱਗੇ ਵੀ ਬੇਨਤੀ ਕਰਦਾ ਪ੍ਰੈਸ ਦੇ ਰਾਹੀਂ, ਮੇਰੇ ਨਾਲ ਇੱਕ ਦਿਨ ਪੱਤਰਕਾਰਾਂ ਨੇ ਜਿੱਦੇ ਗੱਲਬਾਤ ਕਰਦੇ ਸੀ, ਉਹਨਾਂ ਨੇ ਪੁੱਛਿਆ ਕਿ ਤੁਸੀਂ ਇਸ ਅੰਦੋਲਨ ਨੂੰ ਕੀ ਲੈ ਕਿਵੇਂ ਲੈਂਦੇ ਹੋ? ਬੜੇ ਸਮਝਣ ਵਾਲੀ ਤੇ ਸੌਖੀ ਗੱਲ ਹੈ। ਸਾਡੀ ਭਾਰਤ ਸਰਕਾਰ ਨੇ ਆ ਜਿਹੜਾ ਸ਼ਰਦ ਰੁੱਤ ਦਾ ਇਜਲਾਸ ਕਰਨਾ ਸੀ ਉਹ ਰੱਦ ਕਰਤਾ। ਇਹ ਕਿਉਂ ਕੀਤਾ ਰੱਦ? ਤੁਹਾਡੇ ਇੱਥੇ ਬੈਠੇ ਹੋਣ ਕਰਕੇ ਕੀਤਾ ਹੈ ਨਾ, ਤੁਹਾਡੇ ਸ਼ਾਂਤਮਈ ਅੰਦੋਲਨ ਦੇ ਕਰਕੇ ਕੀਤਾ ਹੈ ਨਾ। ਤੁਹਾਡੇ ਸ਼ਾਂਤਮਈ ਅੰਦੋਲਨ ਦੀ ਸਪੋਰਟ ਅੱਜ ਪੂਰਾ ਵਰਲਡ ਕਰ ਰਿਹਾ ਹੈ। ਦੁਨੀਆ ਦੇ ਵਿੱਚ ਇਹ ਧੁੰਮਾਂ ਪੈ ਰਹੀਆਂ ਕਿ ਇੰਨਾ ਲੰਬਾ ਸਮਾਂ ਅੰਦੋਲਨ ਤੇ ਸ਼ਾਂਤਮਈ ਹੋਇਆ ਹੋਵੇ। ਇਹ ਵਰਲਡ ਦੇ ਵਿੱਚੋਂ ਆਵਾਜ਼ਾਂ ਆ ਰਹੀਆਂ। ਕੱਲ ਇੱਕ ਰਾਤ ਪੱਤਰਕਾਰ ਮੈਨੂੰ ਮਿਲਿਆ ਬਹੁਤ ਹਨੇਰੇ। ਉਸ ਪੱਤਰਕਾਰ ਨੇ ਮੇਰੀ ਤੇ ਜਸ ਬਾਜਵਾ ਦੀ ਦੋਹਾਂ ਦੀ ਸਾਂਝੀ ਬਾਈਟ ਕੀਤੀ ਹੈ, ਗੱਲਬਾਤ ਹੋਈ ਸਾਡੀ।
ਉਹਨੇ ਇੱਕ ਗੱਲ ਕੀਤੀ, ਬੜੀ ਮਨ ਨੂੰ ਸ਼ਾਂਤੀ ਆਈ ਉਸ ਵੇਲੇ। ਉਹਨੇ ਕਿਹਾ ਕਿ ਅਸੀਂ ਲੋਕਾਂ ਦੇ ਵਿੱਚ ਗਏ ਆ, ਜਿਹੜੇ ਲੋਕ ਆ ਪਾਸੀ ਵਸਦੇ ਆ, ਉਹਨਾਂ ਦੇ ਘਰਾਂ 'ਚ ਗਏ ਆ, ਦੁਕਾਨਦਾਰਾਂ ਕੋਲੇ ਗਏ ਆ, ਤੇ ਦੁਕਾਨਦਾਰਾਂ ਨੇ ਇਹ ਗੱਲ ਕਹੀ ਆ, ਘਰਾਂ ਵਾਲਿਆਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਬੜੇ ਸੰਤੁਸ਼ਟ ਆ ਇਹਨਾਂ ਦੇ ਅੰਦੋਲਨ ਤੋਂ, ਇਹਨਾਂ ਦੇ ਬੈਠਣ ਤੋਂ ਸਾਨੂੰ ਕੋਈ ਦਿੱਕਤ ਨਹੀਂ। ਇਹ ਗੱਲ ਕਿੱਡੀ ਪੋਜ਼ਿਟਿਵ ਆ ਤੁਹਾਡੇ ਲਈ ਤੇ ਤੁਹਾਡੇ ਅੰਦੋਲਨ ਲਈ। ਇਹ ਗੱਲਾਂ ਅਗਰ ਵਰਲਡ ਦੇ ਵਿੱਚ ਜਾਂਦੀਆਂ ਤਾਂ ਸਾਡੇ ਅੰਦੋਲਨ ਨੂੰ ਪੂਰੇ ਵਰਲਡ ਲੈਵਲ ਤੋਂ ਇੱਕ ਬਹੁਤ ਵੱਡਾ ਬਲ ਮਿਲਦਾ, ਸ਼ਕਤੀ ਮਿਲਦੀ ਹੈ। ਸੋ ਇਸ ਕਰਕੇ ਆਪਾਂ ਹੋਰ ਇਸ ਚੀਜ਼ ਨੂੰ ਤਕੜਿਆ ਕਰਨਾ ਹੈ ਤਾਂ ਕਿ ਆਉਣ ਵਾਲੇ ਦਿਨਾਂ 'ਚ, ਮੈਂ ਅੱਗੇ ਵੀ ਬੇਨਤੀ ਕਰਕੇ ਗਿਆ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਮਿੱਤਰੋ, ਜਦੋਂ ਆਪਾਂ ਇੱਥੋਂ ਜਿੱਤ ਕੇ ਮੋਰਚਾ ਜਿੱਤ ਕੇ ਜਾਈਏ, ਉਸ ਵੇਲੇ ਜਿਹੜੇ ਘਰ ਅੱਜ ਤੁਹਾਨੂੰ ਰੋਟੀਆਂ ਖਵਾ ਰਹੇ ਨੇ, ਜਿਹੜੇ ਪਰਿਵਾਰ ਤੁਹਾਨੂੰ ਕਹਿ ਰਹੇ ਨੇ ਕਿ ਆਓ ਸਾਡੇ ਇੱਥੇ ਰਾਤ ਨੂੰ ਸੌਂ, ਜਿਹੜੇ ਪਰਿਵਾਰ ਤੁਹਾਨੂੰ ਕਹਿ ਰਹੇ ਨੇ ਕਿ ਅਸੀਂ ਤੁਹਾਨੂੰ ਨਹਾਉਣ ਦਾ ਪ੍ਰਬੰਧ ਕਰਕੇ ਦਿੰਨੇ ਆ, ਜਿਹੜੀਆਂ ਸਾਡੀਆਂ ਭੈਣਾਂ ਕਹਿੰਦੀਆਂ ਕਿ ਤੁਹਾਡੇ ਲਿਆਓ ਕੱਪੜੇ ਮੈਲੇ ਹੋ ਗਏ, ਅਸੀਂ ਕੱਪੜੇ ਧੋ ਕੇ ਦਿੰਦੀਆਂ, ਉਹ ਤੁਹਾਡੇ ਗਲੇ ਲੱਗ ਕੇ ਰੋਣ ਲਈ ਮਜਬੂਰ ਹੋ ਜਾਣ ਕਿ ਤੁਸੀਂ ਕੋਈ ਇਨਸਾਨ ਨਹੀਂ, ਇੱਥੇ ਭਗਵਾਨ ਆਏ ਸੀ ਔਰ ਉਹ ਅੱਜ ਸਾਡੇ ਤੋਂ ਵਿਛੜ ਕੇ ਜਾ ਰਹੇ ਨੇ। ਇਹੋ ਜਿਹਾ ਆਪਾਂ ਬਣਾ ਕੇ ਜਾਣਾ ਹੈ। ਤਾਂ ਮੇਰੇ ਦੋਸਤੋ, ਇਹ ਲੋੜ ਆ ਸਾਨੂੰ। ਅੱਜ ਬਹੁਤ ਵਧੀਆ ਦਿਸ਼ਾ ਵੱਲ ਜਾ ਰਹੇ ਹਾਂ। ਇਸ ਦਿਸ਼ਾ ਵੱਲ ਜਾਂਦੇ ਜਾਂਦੇ ਸੌ ਪਰਸੈਂਟ ਜਿੱਤਾਂਗੇ। ਦੁਨੀਆ ਦੀ ਕੋਈ ਤਾਕਤ ਹਰਾ ਨਹੀਂ ਸਕਦੀ, ਕੋਈ ਤਾਕਤ ਨਹੀਂ ਹਰਾ ਸਕਦੀ। ਜਿਵੇਂ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ ਮੋਦੀ ਜੀਆਂ ਨੇ ਬਹੁਤ ਵੱਡੇ ਵੱਡੇ ਝੂਠ ਮਾਰੇ ਹੈ, ਤੇ ਵੇਖਿਓ ਇੱਕ ਸਿਰੇ ਦਾ ਝੂਠ ਕੀ ਮਾਰਿਆ ਹੈ ਆਪਦੇ ਭਾਸ਼ਣ ਦੇ ਵਿੱਚ। ਤੇ ਮੇਰਾ ਖਿਆਲ ਆ ਆਪਣੇ I T cell ਦੇ ਵਿੱਚੋਂ ਉਹਨਾਂ ਨੇ ਅੱਜ ਮੁੰਡੇ ਉਹ, ਉਹ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਵੀ ਲੈ ਕੇ ਆਉਣਗੇ। ਜਿੰਨੇ ਕੁ ਉਹਨਾਂ ਦੇ ਸਵਾਲਾਂ ਦਾ ਮੈਂ ਜਵਾਬ ਦਿੱਤਾ, ਮੈਂ ਉਹ ਤੁਹਾਨੂੰ ਇੱਕ ਇੱਕ ਇੱਕੋ ਗੱਲ ਦੱਸੂਗਾ। ਸਵਾਲ ਬਹੁਤ ਹੋਏ ਨੇ, ਜਵਾਬ ਬਹੁਤ ਦਿੱਤੇ ਆ ਉਹਦੇ ਸਵਾਲਾਂ ਦੇ, ਉਹਦੀਆਂ ਗੱਲਾਂ ਦੇ। ਇੱਕ ਗੱਲ ਨੋਟ ਕਰਿਓ, ਕਿੱਡੀ ਵੱਡਾ ਝੂਠ ਮਾਰਿਆ ਮੋਦੀ ਜੀ ਨੇ। ਕੀ ਕਹਿੰਦੇ ਨੇ? ਕਹਿੰਦੇ ਮੇਰੀ ਸਰਕਾਰ ਜਦੋਂ ਤੋਂ ਆਈ ਹੈ, ਮੈਂ ਆਉਂਦਿਆਂ ਸਾਰ ਤੁਹਾਡੀ